ਦਿੱਲੀ ਗੁਰਦੁਆਰਾ ਸੀਸਗੰਜ ਸਾਹਿਬ, ਸਾਰੇ ਗੁਰਦੁਆਰਾ ਸਾਹਿਬ, ਜਿਹੜੇ ਬੰਗਲਾ ਸਾਹਿਬ, ਕਰਨ ਸਾਹਿਬ, ਸਾਰੇ ਦਰਸ਼ਨ ਦੀਦਾਰੇ ਕਰਕੇ ਵਾਪਸ ਆ ਜਾਓ। ਗਾਹਾਂ ਤੁਸੀਂ ਨਾ ਜਾਣ ਦੀ ਕੋਸ਼ਿਸ਼ ਕਰਿਓ ਹਲੇ। ਬੇਨਤੀ ਆ, ਕਿਉਂਕਿ ਜੋ ਅੱਜ ਹੱਲਾ ਹੋ ਰਿਹਾ ਪੰਜਾਬ ਦੇ ਵਿੱਚ, ਲਾਲਾ ਲਾਲ ਹੋਈ ਆ ਤੇ ਬਾਹਰ ਉਧਰ ਯੂਪੀ 'ਚ ਵੀ ਹੋ ਗਈ ਆ ਤੇ ਬਿਹਾਰ 'ਚ ਵੀ ਲਾਲਾ ਰੋਹ ਕਰ ਰਹੇ ਨੇ। ਉਹ ਇਹ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਕਿ ਸਾਵਧਾਨ ਜ਼ਰੂਰ ਰਹਿਣ ਦੀ ਕਿਰਪਾਲਤਾ ਕਰਨੀ ਆ। ਇੰਨਾ ਕਹਿੰਦਾ ਮੈਂ ਸਿੱਖ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਫੌਜਾਂ ਨੇ ਪੜਾਅ ਕੀਤਾ ਅੱਜ ਛਾਜਲੀ, ਹਫ਼ਤਾ, ਲਗਭਗ ਹਫ਼ਤਾ ਹੋਣ ਵਾਲਾ ਜੀ, ਤੇ ਸੇਵਾ ਵੀ ਚੱਲ ਰਹੀ ਹੈ ਨਾਲੋਂ ਨਾਲ ਦਰਬਾਰ ਸਾਹਿਬ ਦੀ ਜੀ। ਇੱਥੇ ਜਿਹੜੇ ਗੁਰੂ ਘਰ ਤੁਸੀਂ ਬੈਠੇ ਹੋ ਮੰਡੀ ਵਾਲੇ, ਕੀ ਕਹੋਗੇ ਜੀ ਇਹਦੇ ਬਾਰੇ?
ਗੁਰਦੁਆਰਾ ਸਾਹਿਬ ਛਾਜਲੀ ਦੇ ਵਿੱਚ ਜੋ ਸੇਵਾ ਚੱਲਦੀ ਹੈ, ਬਹੁਤ ਵਧੀਆ, ਚੜ੍ਹਦੀ ਕਲਾ, ਬੜਾ ਮਨ ਖੁਸ਼ ਹੋਇਆ। ਇਮਾਰਤ ਦੀ ਸੇਵਾ ਚੱਲਦੀ ਹੈ, ਹੋਰ ਮਤਲਬ ਜਿਵੇਂ ਜਦੋਂ ਪ੍ਰਧਾਨ ਸਾਹਿਬ ਬਹੁਤ ਚੰਗੇ ਨੇ, ਜਿਹੜੇ ਮਤਲਬ ਇਹ ਟਰੈਕਟਰ ਅੱਗੇ ਆਪਦੇ ਦਿਨ ਰਾਤ ਵਿਚਾਰੇ ਲਾ ਰਹੇ ਨੇ। ਸਾਰੀ ਕਮੇਟੀ, ਸਾਰਾ ਨਗਰ ਹੀ ਚੜ੍ਹਦੀ ਕਲਾ, ਮਹਾਰਾਜ ਤੰਦਰੁਸਤੀ ਬਖਸ਼ੇ, ਦਿਨ ਦੁੱਗਣੀ। ਜਿੰਨੀ ਵੱਧ ਤੋਂ ਵੱਧ ਸੇਵਾ ਭਾਈ, ਮਤਲਬ ਜੀ ਆ ਵੀ ਦਰਬਾਰ ਸਾਹਿਬ ਜਿੰਨਾ ਦੀ ਸੇਵਾ ਚੱਲਦੀ ਹੈ, ਤਨ ਤੇ ਮਨ ਤੇ ਧਨ ਦੇ ਨਾਲ ਸੇਵਾ ਕਰਨ ਦੀ ਕਿਰਪਾਲਤਾ ਕਰੋ। ਵੱਧ ਚੜ੍ਹ ਕੇ। ਜਿਹੜੇ ਮੈਂ ਤਾਂ ਇਹ ਸਾਡੇ ਮਨ ਤੇ ਕੋਈ 100 ਬੰਦਾ ਸੁਬਾਹ ਆਉਂਦਾ, ਸਮਾਂ 100 ਸ਼ਾਮ ਨੂੰ, ਜਿਹੜੇ ਨਗਰ ਦੇ ਵਿੱਚ ਬੜਾ ਮਨ ਖੁਸ਼ ਹੈ ਵੀ ਸਾਰੀ ਜਿਹੜੇ ਗੁਰਦੁਆਰਾ, ਇਹ ਗੁਰਦੁਆਰਾ ਸਾਹਿਬ ਅਸੀਂ ਨੀਂਹ ਰੱਖ ਕੇ ਗਏ ਸੀ। ਅੱਜ ਤੋਂ 40-42 ਸਾਲ ਪਹਿਲਾਂ ਦੀ ਗੱਲ ਹੈ ਇਹ। ਜਦੋਂ ਕੜਾਕਾ ਸਿੰਘ ਹੁੰਦਾ ਸੀ ਨੰਬੋਲਾ ਸਾਡੇ ਨਾਲ ਹੀ, ਉਸ ਟਾਈਮ ਤੇ ਅਸੀਂ ਸਾਹਿਬ ਦੇਵਾਂ ਦਾ ਗੁਰਦੁਆਰਾ ਨਾਮ ਰੱਖਿਆ ਸੀ ਇਹਦਾ। ਹੁਣ ਇਸ ਵਾਰ ਭਾਈ ਸੰਗਤ ਸਾਰੇ ਗੁਰਦੁਆਰਾ ਸਾਹਿਬ ਬਹੁਤ ਚੜ੍ਹਦੀਆਂ ਕਲਾਂ ਨੇ। ਜੋ ਨਗਰ ਕਰ ਰਿਹਾ, ਪੰਚਾਇਤ ਕਰ ਰਹੀ ਜਾਂ ਮਤਲਬ ਕਮੇਟੀ ਕਰ ਰਹੀ ਹੈ, ਬਹੁਤ ਚੰਗਾ ਕਰ ਰਹੀ ਆ। ਅਸੀਂ ਇੱਥੋਂ ਪੜਾਅ ਲਾ ਕੇ ਹੁਣ ਸਾਨੂੰ 7-8 ਦਿਨ ਹੋ ਗਿਆ ਇਹਨੂੰ। ਇੱਥੋਂ ਪੜਾਅ ਅਸੀਂ ਮਤਲਬ ਜੀ ਵੀ ਸਿੱਧਾ ਅਸੀਂ ਖੰਨਾ, ਖੰਨੇ ਤੋਂ ਅਸੀਂ ਮਤਲਬ ਜੀ ਲਾ ਕੇ ਸਿੱਧਾ ਚਮਕੌਰ ਸਾਹਿਬ ਜਾ ਰਹੇ ਹਾਂ। ਚਮਕੌਰ ਸਾਹਿਬ ਜੋ ਕਿ ਦੁਸਹਿਰਾ ਮਨਾਵਾਂਗੇ ਜਾ ਕੇ, ਦੁਸਹਿਰੇ ਤੋਂ ਉਪਰੰਤ ਫਿਰ ਮਤਲਬ ਜੀ ਮਾਛੀਵਾੜਾ ਸਾਹਿਬ, ਜਲੰਧਰ ਤੇ ਹੁਸ਼ਿਆਰਪੁਰ ਤੇ ਅੰਮ੍ਰਿਤਸਰ ਜਾ ਕੇ ਦੀਵਾਲੀ ਮਨਾਉਣੀ ਆ। ਅਸੀਂ ਮਤਲਬ ਜੀ ਬੇਨਤੀ ਕਰਦੇ ਹਾਂ। ਬਾਕੀ ਦੂਸਰੀ ਗੱਲ ਮੈਂ ਇੱਕ ਹੋਰ ਬੇਨਤੀ ਕਰਦਾ, ਸਾਰੇ ਜਿਹੜੇ ਸਿੱਖ ਸੰਗਤਾਂ ਹਜ਼ੂਰ ਸਾਹਿਬ ਤੇ ਪਟਨਾ ਸਾਹਿਬ ਜਾ ਰਹੀਆਂ ਨੇ, ਅੱਜ ਜੋ ਪ੍ਰਵਾਸੀਆਂ ਦਾ ਰੌਲਾ ਪੈ ਰਿਹਾ ਭਈਆਂ ਦਾ, ਉਹ ਉਹਨਾਂ ਨੇ ਬੜੇ ਐਲਾਨ ਕੀਤੇ ਆ ਵੀ ਜੋ ਪੰਜਾਬੀ ਇੱਧਰ ਆਊਗਾ ਅਸੀਂ ਉਹਨਾਂ ਦੀ ਵੱਢਾਂਗੇ, ਅਸੀਂ ਪੁੱਠੇ ਲਟਕਾਵਾਂਗੇ। ਬਹੁਤ ਉਹਨਾਂ ਦਾ ਬਿਆਨਬਾਜ਼ੀ, ਭੌਂਕ ਰਹੇ ਨੇ ਕੁੱਤਿਆਂ ਵਾਂਗੂ। ਅਸੀਂ ਬੇਨਤੀ ਕਰਦੇ ਹਾਂ ਸਿੱਖ ਸੰਗਤਾਂ ਨੂੰ ਵੀ ਸਾਵਧਾਨ ਹੋ ਕੇ ਜਾਣ। ਪਹਿਲੀ ਗੱਲ ਤਾਂ ਹਾਲੇ ਤੁਸੀਂ ਕੈਂਸਲ ਕਰ ਦਿਓ, ਇੱਥੇ ਤੁਸੀਂ ਪੰਜਾਬ ਦੇ ਵਿੱਚ ਹੀ ਸਾਰੇ ਜੋੜ ਮੇਲੇ ਦੇਖਣ ਦੀ ਕਿਰਪਾਲਤਾ ਕਰੋ। ਜਿੰਨਾ ਚਿਰ ਰੌਲੇ ਪੈਂਦੇ ਆ, ਓਨਾ ਤੁਸੀਂ ਨਾ ਜਾਓ। ਇਹ ਬੇਨਤੀ, ਕੱਲ੍ਹ ਨੂੰ ਨੁਕਸਾਨ ਕੋਈ ਹੋ ਗਿਆ ਸਾਨੂੰ ਨਾ ਤੁਸੀਂ ਕੱਲ੍ਹ ਨੂੰ ਇਹ ਬੇਨਤੀ ਵੀ ਕਹੋ ਬਾਬਾ ਜੀ ਸਾਡੇ ਨੁਕਸਾਨ ਹੋ ਗਿਆ। ਅਸੀਂ ਤੁਹਾਨੂੰ ਰੋਕਦੇ ਹਾਂ, ਸਾਰੀਆਂ ਸਿੱਖ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਚਾਹੇ ਇੱਥੋਂ ਧਮਤਾਨ ਸਾਹਿਬ ਹੋ ਕੇ, ਪਹਿਲੀ ਡਿਉਢੀ ਧਮਤਾਨ ਸਾਹਿਬ ਦੀ ਹੈ, ਸੱਚਖੰਡ ਹਜ਼ੂਰ ਸਾਹਿਬ ਦੀ, ਉੱਥੇ ਧਮਤਾਨ ਸਾਹਿਬ ਤੋਂ ਬਹੁਤਾ ਕਰਦੇ ਹੋਏ ਧਮਤਾਨ ਸਾਹਿਬ ਦਰਸ਼ਨ ਦੀਦਾਰੇ ਇਸ਼ਨਾਨ ਕਰਕੇ ਤੁਸੀਂ ਦਿੱਲੀ ਗੁਰਦੁਆਰਾ ਸੀਸਗੰਜ ਸਾਹਿਬ, ਸਾਰੇ ਗੁਰਦੁਆਰਾ ਸਾਹਿਬ, ਜਿਹੜੇ ਬੰਗਲਾ ਸਾਹਿਬ, ਕਰਨ ਸਾਹਿਬ, ਸਾਰੇ ਦਰਸ਼ਨ ਦੀਦਾਰੇ ਕਰਕੇ ਵਾਪਸ ਆ ਜਾਓ। ਗਾਹਾਂ ਤੁਸੀਂ ਨਾ ਜਾਣ ਦੀ ਕੋਸ਼ਿਸ਼ ਕਰਿਓ ਹਲੇ। ਬੇਨਤੀ ਆ, ਕਿਉਂਕਿ ਜੋ ਅੱਜ ਹੱਲਾ ਹੋ ਰਿਹਾ ਪੰਜਾਬ ਦੇ ਵਿੱਚ, ਲਾਲਾ ਲਾਲ ਹੋਈ ਆ ਤੇ ਬਾਹਰ ਉਧਰ ਯੂਪੀ 'ਚ ਵੀ ਹੋ ਗਈ ਆ ਤੇ ਬਿਹਾਰ 'ਚ ਵੀ ਲਾਲਾ ਰੋਹ ਕਰ ਰਹੇ ਨੇ। ਉਹ ਇਹ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਦਿਆਂ ਹੋਇਆਂ ਕਿ ਸਾਵਧਾਨ ਜ਼ਰੂਰ ਰਹਿਣ ਦੀ ਕਿਰਪਾਲਤਾ ਕਰਨੀ ਆ।